ਲਓ ਵੀ ਇਹ ਡੰਮੀਆਂ ਦੇਖ ਕੇ ਤਾਂ ਤੁਹਾਨੂੰ ਇਦਾਂ ਲੱਗਦਾ ਹੋਣਾ ਵੀ ਜਿੱਦਾਂ ਅਸੀਂ ਕਿਸੇ ਦਿੱਲੀ ਬੰਬੇ ਦੇ ਬਹੁਤ ਵੱਡੇ ਸ਼ੋਰੂਮ 'ਚ ਪਹੁੰਚ ਗਏ ਆ। ਜਿਹੜੇ ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਟੂ ਪੀਸ ਕੋਟਨ ਮਿਲਦੇ ਆ, ਇੱਥੇ ਤੁਹਾਨੂੰ ਉਨੱਤੀ ਸੌ ਪਚਾਨਵੇਂ 'ਚ ਦਵਾਂਗੇ ਸਿਲਾਈ ਕਰਕੇ। ਇਹਦੇ ਵਿੱਚ ਡਿਜ਼ਾਈਨ ਤੁਸੀਂ ਚਾਹੇ ਇਦਾਂ ਦਾ ਲੈ ਲਓ, ਚਾਹੇ ਡਿਜ਼ਾਈਨ ਤੁਸੀਂ ਇਹ ਲੈ ਲਓ, ਇਹ ਵੀ ਤੁਹਾਨੂੰ ਉਨੱਤੀ ਸੌ ਪਚਾਨਵੇਂ ਦੇ ਦੇਣਾ। ਹੁਣ ਆਹ ਤੁਸੀਂ ਚੈੱਕ ਕਰ ਲਓ, ਅਠਾਰਾਂ ਅਠਾਰਾਂ ਹਜ਼ਾਰ, ਸੋਲਾਂ ਸੋਲਾਂ ਹਜ਼ਾਰ, ਸਤਾਰਾਂ ਸਤਾਰਾਂ ਹਜ਼ਾਰ ਰੁਪਏ ਦਾ ਥ੍ਰੀ ਪੀਸ ਕੋਟ ਪੈਂਟ ਮਿਲਦਾ। ਬੜੀ ਸੋਹਣੀ ਫਿਨਿਸ਼ਿੰਗ ਆ। ਇੱਥੇ ਤੁਹਾਨੂੰ ਪੰਦਰਾਂ ਅਠਾਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਮਿਲਣਾ ਸੈਂਤੀ ਸੌ ਸੱਠ ਦੇ ਵਿੱਚ। ਕੁੜਤਾ ਪਜਾਮਾ ਚੈੱਕ ਕਰ ਲਓ, ਗਰਮੀਆਂ ਦਾ ਮੌਸਮ ਆ ਗਿਆ। ਜਿਹੜਾ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਰੁਪਏ ਦਾ ਕੁੜਤੇ ਪਜਾਮੇ ਦਾ ਕੱਪੜਾ ਮਿਲਦਾ, ਸਾਡੇ ਕੋਲੋਂ ਸੱਤ ਸੌ ਰੁਪਏ ਦੇ ਵਿੱਚ ਲੈ ਜਾਓ। ਜੇ ਆਪਾਂ ਬਾਸਕਟਾਂ ਦੀ ਗੱਲ ਕਰ ਲਈਏ, ਦੇਖੋ ਕਿੰਨੀਆਂ ਸੋਹਣੀਆਂ ਡਿਜ਼ਾਈਨਰ ਬਾਸਕਟਾਂ ਆ, ਬੜੇ ਸੋਹਣੇ ਬਟਨ ਲੱਗੇ ਆ, ਡਿਜ਼ਾਈਨਰ ਜੇਬਾਂ ਲੱਗੀਆਂ, ਕਾਲਰ ਬੜੇ ਸੋਹਣੇ ਆ। ਇਸ ਤੋਂ ਇਲਾਵਾ ਸਾਡੇ ਕੋਲ ਸੈਂਕੜੇ ਡਿਜ਼ਾਈਨ ਹੈਗੇ ਆ। ਜਿਹੜੇ ਸਾਡੇ ਸ਼ਹਿਰੀ ਭਰਾ ਆ ਜਾਂ ਜਿਹੜੇ ਸਾਡੇ ਐਨ ਆਰ ਆਈ ਭਰਾ ਆ ਜਾਂ ਜਿਹੜੇ ਬਾਹਲੇ ਮਾਡਰਨ ਜਿਹੇ ਮੁੰਡੇ ਹੈਗੇ ਨਾ, ਕਹਿੰਦੇ ਵੀ ਅੱਤ ਕਰਾ ਦਿਓ ਬਸ, ਉਹਨਾਂ ਦੇ ਲਈ ਵੀ ਸਾਡੇ ਕੋਲ ਇਦਾਂ ਦੀਆਂ ਆਈਟਮਾਂ ਜੀ। ਬਾਜ਼ਾਰਾਂ ਦੇ ਵਿੱਚ ਜਿਹੜੇ ਤੁਹਾਨੂੰ ਮਿਲਦੇ ਆ ਅੱਠ ਅੱਠ ਸੌ, ਨੌ ਨੌ ਸੌ, ਹਜ਼ਾਰ ਰੁਪਏ ਦਾ ਇੱਕ ਕੁੜਤਾ ਪਜਾਮਾ, ਇੱਥੇ ਲੱਗ ਗਈ ਆਫਰ, ਸਿਰਫ ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਦੋ ਸੌ ਰੁਪਏ ਦਾ ਕੁੜਤਾ ਪਜਾਮਾ ਕਰਤਾ।
ਆ ਕੱਪੜਾ ਚੈੱਕ ਕਰ ਲਓ ਭਾਜੀ, ਆ ਚੱਕੋ।
ਦੋ
ਲਓ ਜੀ, ਜਿੰਨਾ ਮਰਜੀ ਹੰਡਾ ਲਓ, ਐਨੂੰ ਹੋਣਾ ਨਹੀਂ ਕੱਖ। ਰੰਗ ਇੱਕ, ਦੋ, ਤਿੰਨ, ਜਿੰਨੇ ਮਰਜੀ ਰੰਗ ਲਾਈਟ ਡਾਰਕ ਲੈ ਲਓ। ਰੇਟ ਪੁੱਛ ਲਓ, ਬਾਰਾਂ ਸੌ, ਪੰਦਰਾਂ ਸੌ। ਗੀਜ਼ਾ ਦਾ ਕਹਿ ਕਹਿ ਵੇਚਦੇ ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ।
ਦੇ ਵੋਟਾਂ ਆ ਗਈਆਂ, ਤੁਸੀਂ ਪਿੰਡਾਂ ਦੇ ਪੰਚ, ਸਰਪੰਚ, ਲੰਬੜਦਾਰ, ਕੌਂਸਲਰ ਹੋ, ਐਮਐਲਏ ਹੋ, ਐਮਪੀ ਹੋ, ਮਿਨਿਸਟਰ ਹੋ, ਤੁਸੀਂ ਇੱਥੇ ਆ ਕੇ ਕੁੜਤੇ ਪਜਾਮਿਆਂ ਦੇ ਵਿੱਚ ਬਹੁਤ ਸਾਰਾ ਫਾਇਦਾ ਲੈ ਕੇ ਜਾ ਸਕਦੇ। ਲਓ ਵੀ ਇਹ ਡੰਮੀਆਂ ਦੇਖ ਕੇ ਤਾਂ ਤੁਹਾਨੂੰ ਇਦਾਂ ਲੱਗਦਾ ਹੋਣਾ ਵੀ ਜਿੱਦਾਂ ਅਸੀਂ ਕਿਸੇ ਦਿੱਲੀ ਬੰਬੇ ਦੇ ਬਹੁਤ ਵੱਡੇ ਸ਼ੋਰੂਮ 'ਚ ਪਹੁੰਚ ਗਏ ਆ। ਤੁਹਾਨੂੰ ਇਦਾਂ ਵੀ ਲੱਗਦਾ ਹੋਣਾ ਵੀ ਪੱਚੀ ਪੱਚੀ ਹਜ਼ਾਰ ਦੇ ਕੋਟ ਪੈਂਟ ਹੋਣੇ ਆ, ਵੀਹ ਵੀਹ ਹਜ਼ਾਰ ਰੁਪਏ ਦੇ ਕੋਟ ਪੈਂਟ ਹੋਣੇ ਆ, ਅਠਾਰਾਂ ਅਠਾਰਾਂ, ਉੱਨੀ ਉੱਨੀ ਹਜ਼ਾਰ ਦੀਆਂ ਸ਼ੇਰਵਾਨੀਆਂ ਹੋਣੀਆਂ। ਤੁਸੀਂ ਸਹੀ ਹੋ ਆਪਣੀ ਜਗ੍ਹਾ, because ਵੱਡੇ ਸ਼ੋਰੂਮਾਂ 'ਚ, ਵੱਡੀਆਂ ਦੁਕਾਨਾਂ ਤੇ ਇਦਾਂ ਹੀ ਹੁੰਦੀ ਆ। ਅੱਜ ਅਸੀਂ ਦਿੱਲੀ ਨਹੀਂ ਆਏ, ਅੱਜ ਅਸੀਂ ਬੰਬੇ ਨਹੀਂ ਆਏ, ਅੱਜ ਅਸੀਂ ਚੰਡੀਗੜ੍ਹ ਨਹੀਂ ਆਏ, ਅੱਜ ਅਸੀਂ ਪਹੁੰਚੇ ਜੀ ਬਾਘਾ ਪੁਰਾਣਾ ਮੋਗਾ ਰੋਡ Matushree ਦਸਤਾਰ ਦੇ ਸ਼ੋਰੂਮ ਤੇ, ਜਿੱਥੇ ਅੱਜ ਤੁਹਾਨੂੰ ਅਸੀਂ ਜਿਹੜੇ ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਟੂ ਪੀਸ ਕੋਟਨ ਮਿਲਦੇ ਆ, ਇੱਥੇ ਤੁਹਾਨੂੰ ਉਨੱਤੀ ਸੌ ਪਚਾਨਵੇਂ 'ਚ ਦਵਾਂਗੇ ਸਿਲਾਈ ਕਰਕੇ। ਇਹਦੇ ਵਿੱਚ ਡਿਜ਼ਾਈਨ ਤੁਸੀਂ ਚਾਹੇ ਇਦਾਂ ਦਾ ਲੈ ਲਓ, ਚਾਹੇ ਡਿਜ਼ਾਈਨ ਤੁਸੀਂ ਇਹ ਲੈ ਲਓ, ਇਹ ਵੀ ਤੁਹਾਨੂੰ ਉਨੱਤੀ ਸੌ ਪਚਾਨਵੇਂ ਦੇ ਦੇਣਾ। ਹੁਣ ਆਹ ਤੁਸੀਂ ਚੈੱਕ ਕਰ ਲਓ, ਅਠਾਰਾਂ ਅਠਾਰਾਂ ਹਜ਼ਾਰ, ਸੋਲਾਂ ਸੋਲਾਂ ਹਜ਼ਾਰ, ਸਤਾਰਾਂ ਸਤਾਰਾਂ ਹਜ਼ਾਰ ਰੁਪਏ ਦਾ ਥ੍ਰੀ ਪੀਸ ਕੋਟ ਪੈਂਟ ਮਿਲਦਾ। ਬੜੀ ਸੋਹਣੀ ਫਿਨਿਸ਼ਿੰਗ ਆ। ਇੱਥੇ ਤੁਹਾਨੂੰ ਪੰਦਰਾਂ ਅਠਾਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਮਿਲਣਾ ਸੈਂਤੀ ਸੌ ਸੱਠ ਦੇ ਵਿੱਚ। ਕੁੜਤਾ ਪਜਾਮਾ ਚੈੱਕ ਕਰ ਲਓ, ਗਰਮੀਆਂ ਦਾ ਮੌਸਮ ਆ ਗਿਆ। ਜਿਹੜਾ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਰੁਪਏ ਦਾ ਕੁੜਤੇ ਪਜਾਮੇ ਦਾ ਕੱਪੜਾ ਮਿਲਦਾ, ਸਾਡੇ ਕੋਲੋਂ ਸੱਤ ਸੌ ਰੁਪਏ ਦੇ ਵਿੱਚ ਲੈ ਜਾਓ। ਜੇ ਆਪਾਂ ਬਾਸਕਟਾਂ ਦੀ ਗੱਲ ਕਰ ਲਈਏ, ਦੇਖੋ ਕਿੰਨੀਆਂ ਸੋਹਣੀਆਂ ਡਿਜ਼ਾਈਨਰ ਬਾਸਕਟਾਂ ਆ, ਬੜੇ ਸੋਹਣੇ ਬਟਨ ਲੱਗੇ ਆ, ਡਿਜ਼ਾਈਨਰ ਜੇਬਾਂ ਲੱਗੀਆਂ, ਕਾਲਰ ਬੜੇ ਸੋਹਣੇ ਆ। ਇਸ ਤੋਂ ਇਲਾਵਾ ਸਾਡੇ ਕੋਲ ਸੈਂਕੜੇ ਡਿਜ਼ਾਈਨ ਹੈਗੇ ਆ। ਜਿਹੜੇ ਸਾਡੇ ਸ਼ਹਿਰੀ ਭਰਾ ਆ ਜਾਂ ਜਿਹੜੇ ਸਾਡੇ ਐਨ ਆਰ ਆਈ ਭਰਾ ਆ ਜਾਂ ਜਿਹੜੇ ਬਾਹਲੇ ਮਾਡਰਨ ਜਿਹੇ ਮੁੰਡੇ ਹੈਗੇ ਨਾ, ਕਹਿੰਦੇ ਵੀ ਅੱਤ ਕਰਾ ਦਿਓ ਬਸ, ਉਹਨਾਂ ਦੇ ਲਈ ਵੀ ਸਾਡੇ ਕੋਲ ਇਦਾਂ ਦੀਆਂ ਆਈਟਮਾਂ ਬਹੁਤ ਸਾਰੀਆਂ ਹੈਗੀਆਂ। ਬਾਈ ਜੀ, ਸਾਰੀ ਚੀਜ਼ਾਂ ਆਪਾਂ ਦੇਖਣੀਆਂ ਨਾ, ਪਰ ਅੱਜ ਕੁੜਤੇ ਪਜਾਮੇ ਦੇ ਵਿੱਚ ਚੱਬ ਕੱਢ ਦਿਓ, ਪਤਾ ਲੱਗੇ ਵੀ ਫਾਇਦੇ ਕਿੱਦਾਂ ਹੁੰਦੇ ਆ?
ਬਿਲਕੁਲ ਭਾਜੀ, ਬਹੁਤ ਵੱਡੇ ਫਾਇਦੇ ਕਰ ਦਾਂਗੇ। ਆਹ ਚੱਕੋ ਜੀ ਕੁੜਤਾ ਪਜਾਮਾ, ਪਿਓਰ ਸੂਤੀ ਕੁੜਤਾ ਪਜਾਮਾ। ਇਹ ਕੋਈ ਅੱਠ ਸੌ ਦਾ ਨਹੀਂ, ਕੋਈ ਹਜ਼ਾਰ ਦਾ ਨਹੀਂ, ਕੋਈ ਪੰਜ ਸੌ ਦਾ ਨਹੀਂ, ਇੱਕ ਹਜ਼ਾਰ ਰੁਪਏ ਦੇ ਦੋ, ਤਿੰਨ, ਚਾਰ ਤੇ ਇੱਕ, ਪੰਜ ਕੁੜਤੇ ਪਜਾਮੇ ਹਜ਼ਾਰ ਦੇ।
ਦੇਖੋ ਜੀ, ਬਾਜ਼ਾਰਾਂ ਦੇ ਵਿੱਚ ਜਿਹੜੇ ਤੁਹਾਨੂੰ ਮਿਲਦੇ ਆ ਅੱਠ ਅੱਠ ਸੌ, ਨੌ ਨੌ ਸੌ, ਹਜ਼ਾਰ ਰੁਪਏ ਦਾ ਇੱਕ ਕੁੜਤਾ ਪਜਾਮਾ, ਇੱਥੇ ਲੱਗ ਗਈ ਆਫਰ, ਸਿਰਫ ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਦੋ ਸੌ ਰੁਪਏ ਦਾ ਕੁੜਤਾ ਪਜਾਮਾ ਕਰਤਾ। ਦੋ ਸੌ ਦਾ ਇੱਕ ਲੈ ਜਾਓ, ਚਾਰ ਸੌ ਦੇ ਦੋ ਲੈ ਜਾਓ, ਛੇ ਸੌ ਦੇ ਲੈ ਜਾਓ ਤਿੰਨ, ਅੱਠ ਸੌ ਦੇ ਲੈ ਜਾਓ ਚਾਰ, ਹਜ਼ਾਰ ਰੁਪਇਆ ਜੇਬ 'ਚ ਪਾ ਕੇ ਲਿਆਓ, ਪੰਜ ਕੁੜਤੇ ਪਜਾਮੇ ਲੈ ਜਾਓ। ਰੰਗ ਸਾਡੇ ਕੋਲ ਸਾਰੇ ਹੀ ਆ, ਚਿੱਟੇ, ਕਾਲੇ, ਪੀਲੇ, ਨੀਲੇ, ਜਿਹੜਾ ਮਰਜ਼ੀ ਰੰਗ ਲੈ ਜਾਓ। ਪੂਰੇ ਇੰਡੀਆ ਦਾ ਸਭ ਤੋਂ ਕੁੜਤਾ ਪਜਾਮਾ ਦੋ ਸੌ ਰੁਪਏ ਤੋਂ ਸ਼ੁਰੂ ਇੱਥੇ।
ਲਓ ਚੱਕੋ ਜੀ, ਗੱਲ ਇੱਥੇ ਨਹੀਂ ਮੁੱਕਦੀ। ਆਹ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਆਹ ਕੱਪੜਾ ਚੈੱਕ ਕਰ ਲਓ ਭਾਜੀ। ਆਹ ਚੱਕੋ, ਲਓ ਜੀ, ਜਿੰਨਾ ਮਰਜ਼ੀ ਹੰਡਾ ਲਓ, ਇਹਨੂੰ ਹੋਣਾ ਨਹੀਂ ਕੱਖ। ਰੰਗ ਇੱਕ, ਦੋ, ਤਿੰਨ, ਜਿੰਨੇ ਮਰਜ਼ੀ ਰੰਗ ਲਾਈਟ ਡਾਰਕ ਲੈ ਲਓ। ਰੇਟ ਪੁੱਛ ਲਓ, ਬਾਰਾਂ ਸੌ, ਪੰਦਰਾਂ ਸੌ। ਗੀਜ਼ਾ ਦਾ ਕਹਿ ਕਹਿ ਵੇਚਦੇ ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ।
ਦੇਖੋ ਜੀ, ਪੰਦਰਾਂ ਸੌ, ਅਠਾਰਾਂ ਸੌ ਦਾ ਮਿਲਦਾ, ਬ੍ਰਾਂਡ ਵੱਡੇ ਆ, ਪੰਜ ਸੌ ਰੁਪਏ ਦਾ ਕੁੜਤਾ ਪਜਾਮਾ ਆ ਵੀ ਕਰਤਾ। ਤੁਸੀਂ ਜਿੰਨੇ ਮਰਜ਼ੀ ਲੈ ਜਾਓ, ਪੰਦਰਾਂ ਸੌ ਦਾ ਬਾਜ਼ਾਰ 'ਚ ਇੱਕ ਮਿਲਣਾ, ਇੱਥੇ ਤੁਹਾਨੂੰ ਪੰਦਰਾਂ ਸੌ ਦੇ ਤਿੰਨ ਮਿਲ ਜਾਣੇ ਆ। ਮਤਲਬ ਤੁਸੀਂ ਇੱਕ ਲੈਣਾ, ਦੋ ਕੁੜਤੇ ਪਜਾਮੇ ਨਾਲ ਫ੍ਰੀ ਹੈਗੇ ਆ।
ਦੇਖੋ ਜੀ, ਕਰਨ ਔਜਲਾ ਵੱਡੇ ਵੱਡੇ ਸਿੰਗਰਾਂ ਦਾ ਨਾਮ ਲੈ ਕੇ ਤੁਹਾਡੇ ਨਾਲ ਕਰਦੇ ਦੁਕਾਨਦਾਰ ਲੁੱਟ, ਮਾਤੂ ਸ਼੍ਰੀ ਦਸਤਾਰ ਨੇ ਹੋਣ ਨਹੀਂ ਦੇਣੀ ਲੁੱਟ। ਆਹ ਚੱਕੋ ਜੀ, ਰੰਗ ਆ ਗਿਆ ਜੀ, ਰੰਗ ਦੇਖੋ ਜੀ ਪਿਓਰ ਗੀਜ਼ਾ ਕਾਟਨ ਦੇ। ਰੇਟ ਪੁੱਛੋ ਜੀ ਇਹਦਾ ਰੇਟ ਭਾਜੀ, ਇਹ ਤਿੰਨ ਹਜ਼ਾਰ ਦਾ ਇਹ ਵੀ ਨਹੀਂ ਦੇਣਾ ਸੀ। ਤੱਗੜ ਸਾਹਿਬ ਸੱਤ ਸੌ ਰੁਪਏ ਦਾ ਲਾਤਾ ਮੇਲਾ, ਚੱਕੋ ਮੇਲੇ ਦਾ ਆਨੰਦ।
ਤੁਸੀਂ ਆਹ ਚੈੱਕ ਕਰ ਲਓ ਨਾ ਨੇੜੇ ਆ ਕੇ, ਦੇਖੋ ਵਾਈਟ ਰੰਗ ਦੇ ਕੁੜਤੇ ਪਜਾਮੇ, ਹਰ ਤਰ੍ਹਾਂ ਦੇ ਵਿੱਚ ਵੈਰਾਈਟੀਆਂ ਮਿਲ ਜਾਣੀਆਂ। ਸੋ ਇਹਦੇ ਵਿੱਚ ਜਿੰਨਾ ਮਰਜ਼ੀ ਲੈ ਜਾਓ, ਬਲੈਕ ਦੇ ਵਿੱਚ ਜਿੰਨਾ ਮਰਜ਼ੀ ਲੈ ਜਾਓ। ਵੋਟਾਂ ਆ ਗਈਆਂ, ਤੁਸੀਂ ਪਿੰਡਾਂ ਦੇ ਪੰਚ, ਸਰਪੰਚ, ਲੰਬੜਦਾਰ, ਕੌਂਸਲਰ ਹੋ, ਐਮਐਲਏ ਹੋ, ਐਮਪੀ ਹੋ, ਮਿਨਿਸਟਰ ਹੋ, ਤੁਸੀਂ ਇੱਥੇ ਆ ਕੇ ਕੁੜਤੇ ਪਜਾਮਿਆਂ ਦੇ ਵਿੱਚ ਬਹੁਤ ਸਾਰਾ ਫਾਇਦਾ ਲੈ ਕੇ ਜਾ ਸਕਦੇ। ਕੁੜਤੇ ਪਜਾਮੇ ਅਸੀਂ ਸਸਤੇ ਦੇ ਰਹੇ ਹਾਂ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ। ਨਾਲ ਸਾਡੇ ਆਪਣੀ ਟੇਲਰਾਂ ਦੀ ਫੈਕਟਰੀ ਹੈਗੀ ਆ, ਟੇਲਰ ਸਾਡੇ ਆਪਣੇ ਯੂਪੀ ਤੱਕ ਤੋਂ ਕਾਰੀਗਰ ਆਏ ਆ, ਉਹਦੇ ਵਿੱਚ ਵੀ ਤੁਹਾਡਾ ਫਾਇਦਾ ਕਰਨਾ। ਤੁਸੀਂ ਸ਼ਰਟਾਂ ਲੈਣੀਆਂ, ਸ਼ਰਟਾਂ ਦੇ ਵਿੱਚ ਦੇਖੋ ਪਲੇਨ ਸ਼ਰਟ ਲੈ ਲਓ, ਪ੍ਰਿੰਟ ਲੈ ਲਓ, ਲਾਈਨਿੰਗ 'ਚ ਲੈ ਲਓ, ਚੈੱਕ 'ਚ ਲੈ ਜਾਓ। ਸ਼ਰਟਾਂ ਦੇ ਵਿੱਚ ਵੀ ਹਾਈ ਕਲਾਸ ਰੇਂਜ ਆ ਗਈਆਂ। ਸਾਡੇ ਕੋਲ ਸਿਰਫ ਪੰਜ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ। ਬਾਈ ਜੀ, ਕੋਟ ਪੈਂਟ ਤੁਸੀਂ ਕਹਿੰਦੇ ਹੋ ਵੀ ਸਾਡੇ ਕੋਲ ਦਸ ਹਜ਼ਾਰ ਵਾਲਾ ਉਨੱਤੀ ਸੌ ਪਚਾਨਵੇਂ 'ਚ ਲੈ ਜਾਓ, ਹਾਲਾਂਕਿ ਸਿਲਾਈ ਪੈਂਤੀ ਪੈਂਤੀ ਸੌ ਆ। ਇਹਦੇ ਵਿੱਚ ਰੰਗ ਤੇ ਕੁਆਲਿਟੀ ਦੱਸ ਦਿਓ।
ਦੇਖੋ ਜੀ, ਸਿੱਧੀ ਜੀ ਗੱਲ ਆ, ਬਾਜ਼ਾਰ 'ਚ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਟੂ ਪੀਸ ਦਾ ਲੈਂਦੇ ਆ, ਪਰ ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ ਦੇ ਵਿੱਚ। ਆਹ ਚੱਕੋ ਜੀ ਕੋਟ ਪੈਂਟ ਦਾ ਕੱਪੜਾ, ਕੱਪੜੇ ਦੀ ਕੁਆਲਿਟੀ ਦੱਸ ਦਿੰਦੇ ਆ ਅਸੀਂ, ਕੋਈ ਰੱਦੀ ਕੱਪੜਾ ਨਹੀਂ ਲਾ ਰਹੇ ਲੋਕਾਂ ਨੂੰ ਵੀਡੀਓ ਪਾ ਕੇ, ਸਿੱਧੀ ਜੀ ਗੱਲ ਆ, ਮੂਰਖ ਨਹੀਂ ਬਣਾ ਰਹੇ। ਆਹ ਚੈੱਕ ਕਰੋ ਜੀ ਕੱਪੜਾ, Matushree Dastar Baghapurana ਜੋ ਕਹਿੰਦਾ ਉਹ ਦਿੰਦਾ। ਉਨੱਤੀ ਸੌ ਪਚਾਨਵੇਂ ਦਾ ਟੂ ਪੀਸ ਤੇ ਸੈਂਤੀ ਸੌ ਸੱਠ ਦਾ ਥ੍ਰੀ ਪੀਸ ਰੰਗਾਂ ਵਿੱਚ ਹੀ। ਆਹ ਚੈੱਕ ਕਰੋ ਜੀ, ਚਾਹੇ ਰੰਗ ਲਾਈਟ ਲੈ ਲਓ, ਚਾਹੇ ਡਾਰਕ ਲੈ ਲਓ, ਜਿੱਦਾਂ ਦੇ ਮਰਜ਼ੀ ਤੁਹਾਡੇ ਮਨ ਪਸੰਦ ਦਾ ਰੰਗ ਬਣਾ ਲਓ। ਔਰ ਗੱਲ ਇੱਥੇ ਨਹੀਂ ਮੁੱਕਦੀ, ਕਹਿੰਦੇ ਬਾਜ਼ਾਰ ਦੇ ਵਿੱਚ ਲੋਕੀ ਇਟਾਲੀਅਨ ਕਹਿ ਕਹਿ ਕੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਕੋਟਕਪੂਰਾ, ਫਰੀਦਕੋਟ, ਮੁਕਤਸਰ, ਜਿੱਥੇ ਵੱਡੇ ਵੱਡੇ ਸ਼ਹਿਰਾਂ 'ਚ ਚੱਲਦੀ ਹੈ ਲੁੱਟ, ਉਹ ਵੀ ਕਰ ਦਿੱਤੀ ਬੰਦ। ਆਹ ਚੱਕੋ ਜੀ, ਬ੍ਰਾਂਡਡ ਕੱਪੜੇ ਲੈ ਕੇ ਆ ਗਏ ਆ। ਇਹ ਪੁੱਛ ਲਓ ਇੱਕ ਵਾਰੀ, ਅਸੀਂ ਵਿਦ ਫਿਟਿੰਗ, ਵਿੱਚੇ ਸਵਾਈ, ਵਿੱਚੇ ਕੱਪੜਾ ਪੰਜ ਛੇ ਹਜ਼ਾਰ 'ਚ ਤਿਆਰ ਕਰਕੇ ਇਹ ਵੀ ਦੇ ਦਾਂਗੇ।
ਦੇਖੋ ਜੀ, ਇਸ ਦੇ ਨਾਲ ਨਾਲ ਤੁਸੀਂ ਲੈਣੀਆਂ ਬਲੇਜ਼ਰਾਂ, ਬਲੇਜ਼ਰਾਂ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ। ਤੁਸੀਂ ਹਨਾ ਹੁਣ ਸ਼ੇਰਵਾਨੀਆਂ ਦੀ ਗੱਲ ਕੀਤੀ ਸੀਗੀ, ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਰੁਪਈਆ ਖਰਚਣ ਦੀ ਲੋੜ ਹੈ ਨਹੀਂ ਤੁਹਾਨੂੰ, ਰੈਂਟ ਤੇ ਲੈਣ ਦੀ ਲੋੜ ਨਹੀਂ, ਆਪਣੀ ਸ਼ੇਰਵਾਨੀ ਸਾਡੇ ਕੋਲ ਆ ਕੇ ਬਣਾ ਜਾਓ। ਪੈਂਹਠ ਸੌ ਰੁਪਏ ਦੇ ਵਿੱਚ ਸ਼ੇਰਵਾਨੀ ਸਿਲਾਈ ਕਰਕੇ ਤੁਹਾਨੂੰ ਤਿਆਰ ਦਵਾਂਗੇ। ਜੇ ਤੁਸੀਂ ਕੁੜਤੇ ਪਜਾਮੇ ਪਾਉਣ ਲਈ ਬਾਸਕਟਾਂ ਲੈਣੀਆਂ ਤਾਂ ਉਹਦੇ ਵਿੱਚ ਵੀ ਸਾਡੇ ਕੋਲ ਡਿਜ਼ਾਈਨ ਤੇ ਵੈਰਾਈਟੀਆਂ ਬਹੁਤ ਸਾਰੀਆਂ ਹੈਗੀਆਂ, ਉਹ ਵੀ ਤੁਸੀਂ ਆਪਣੀ ਮਰਜ਼ੀ ਦਾ ਡਿਜ਼ਾਈਨ ਇੱਥੋਂ ਬਣਾ ਕੇ ਜਾ ਸਕਦੇ ਆ।
ਦੇਖੋ ਜੀ, ਸਾਡੇ ਕੋਲੇ ਬਹੁਤ ਵੱਡੇ ਵੱਡੇ ਸੈਲੀਬ੍ਰਿਟੀ ਜਾਂ ਤੁਸੀਂ ਆਪਣੇ ਵਿਆਹ ਸ਼ਾਦੀ ਤੇ ਕੋਈ ਡਿਜ਼ਾਈਨਰ ਥੀਮ ਬਣਾਉਣਾ ਚਾਹੁੰਦੇ ਹੋ, ਆਹ ਚੱਕੋ ਜੀ, ਡਿਜ਼ਾਈਨਰ ਆਈਟਮਾਂ 'ਚ ਵੀ Matushree Dastar ਪਹਿਲੇ ਨੰਬਰ ਤੇ ਆ ਗਿਆ। ਦੇਖੋ ਜੀ, ਡਿਜ਼ਾਈਨ ਦੇਖੋ ਕਿੱਦਾਂ ਬਣਿਆ, ਤੁਸੀਂ ਆਪਦੇ ਹਿਸਾਬ ਨਾਲ ਜਿੱਦਾਂ ਮਰਜ਼ੀ ਤਰੀਕੇ ਨਾਲ ਬਣਾ ਸਕਦੇ ਹੋ। ਸਾਡੇ ਕੋਲ ਹਰ ਇੱਕ ਤਰ੍ਹਾਂ ਦਾ ਮਟੀਰੀਅਲ ਤੇ ਰੇਂਜ ਇਹਦੀ ਵੀ ਪੰਜਾਹ ਜਾਂ ਸੱਠ ਹਜ਼ਾਰ ਨਹੀਂ, ਇਹ ਵੀ ਦਸ ਬਾਰਾਂ ਹਜ਼ਾਰ 'ਚ ਤਿਆਰ ਕਰਕੇ ਦੇ ਦਾਂਗੇ।
ਸੋ ਜੇ ਤੁਸੀਂ ਫਾਇਦਾ ਲੈਣਾ ਆ, ਥੋੜੇ ਪੈਸੇ ਖਰਚਣੇ ਆ, ਟੌਪ ਦੀ ਚੀਜ਼ ਲੈਣੀ ਆ, ਕੱਪੜਾ ਵੀ ਸਸਤਾ ਲੈਣਾ, ਸਟਿਚਿੰਗ ਵੀ ਸਸਤੀ ਲੈਣੀ ਆ, ਫਿਟਿੰਗ ਵਧੀਆ ਲੈਣੀ ਆ, Matushree Dastar Baghapurana Moga road ਤੇ ਆ ਜਾਓ। ਨੰਬਰ ਸਕਰੀਨ ਤੇ ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.